ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਕਰੋ ਜੀ ਵੀਡੀਓ ਚੈੱਕ। ਅੱਜ ਤੁਹਾਨੂੰ ਆਪਣੇ ਘਰੋਂ ਵੀਡੀਓ ਵਿਖਾਲਣ ਲੱਗੇ ਆ ਤੇ ਝੋਟੀਆਂ ਆਪਣੇ ਕੋਲ ਟੌਪ ਕਲਾਸ ਤੇ 10 ਝੋਟੀਆਂ ਵੀਰ ਜੀ ਤਾਜ਼ੀਆਂ ਸੂਈਆਂ ਜੇ। ਤੇ ਵੇਖਿਓ ਵੀਡੀਓ ਪੂਰੀ ਤੇ ਕਰਿਓ ਸੰਪਰਕ। 10 ਦੇ ਵਿੱਚੋਂ ਕੁਝ ਤੁਹਾਨੂੰ ਵਿਖਾਲਦੇ ਆ, ਕੁਝ ਤੁਹਾਨੂੰ ਫੇਰ ਵਿਖਾਲਾਂਗੇ। ਜਿਹਨੇ ਵੀਰ ਨੇ ਤਾਜ਼ੀਆਂ ਸੂਈਆਂ ਝੋਟੀਆਂ ਲੈਣੀਆਂ ਹੋਣ ਤੇ ਸੰਪਰਕ ਕਰ ਸਕਦਾ ਵੀ ਆਪਣੇ ਕੋਲ 10 ਝੋਟੀਆਂ ਜੇ ਤਾਜ਼ੀਆਂ ਸੂਈਆਂ ਤੇ ਜਵਾਕ ਵੀ ਛੋਟੇ ਮਿਲ ਜਾਣਗੇ, ਦੋ ਕੱਟੇ ਤੇ ਇੱਕ ਕੱਟੀ। ਇੱਧਰ ਵੀ ਨਿਗਾਹ ਮਾਰ ਲਓ। ਤੋਕੜ ਗੱਭਣ ਲੈਣੀ ਆ, ਕਿਉਂਕਿ ਥੋੜੀ ਜਿਹੀ ਬੱਤੀ ਬੰਦ ਆ ਤੇ ਮੁਸ਼ਕਲ ਆ, ਹਨੇਰਾ ਜ਼ਰੂਰ ਹੈਗਾ, ਪਰ ਝੋਟੀਆਂ ਜਿਹੜੀਆਂ ਝੋਟੀਆਂ ਆਪਣੇ ਕੋਲ ਚੰਗੀਆਂ ਜੇ, ਟੌਪ ਕਲਾਸ ਹੀ ਆ। ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ ਤੇ ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਆ ਤੇ ਵੇਖਿਓ ਵੀਡੀਓ ਤੇ ਕਰਿਓ ਸੰਪਰਕ। ਤੇ ਕਰਦੇ ਆ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਤੇ ਵੇਖਿਓ ਵੀਡੀਓ ਤੇ ਝੋਟੀਆਂ ਆਪਣੇ ਕੋਲ ਚੰਗੀਆਂ ਜੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਲਵਾਨ ਸਾਹਿਬ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੇ?
ਤੁਸੀਂ ਸੁਣਾਓ ਭਲਵਾਨ ਸਾਹਿਬ, ਕਾਇਮ ਜੇ?
ਬਸ ਮਿਹਰਾਂ ਦਾਤੇ ਦੀਆਂ, ਤੁਸੀਂ ਸੁਣਾਓ?
ਬਹੁਤ ਵਧੀਆ, ਕਿਰਪਾ ਬਾਬੇ ਦੀ, ਮਾਲ ਬਹੁਤ ਵਧੀਆ ਵਿਕੀ ਜਾਂਦਾ ਨਾਲੋਂ ਨਾਲ।
ਠੀਕ।
ਤੇ ਅੱਜ ਆਪਣੇ ਕੋਲ ਤਾਜ਼ੀਆਂ ਸੂਈਆਂ 10 ਝੋਟੀਆਂ ਜੇ।
ਹਾਂਜੀ ਹਾਂਜੀ ਵੀਰ ਜੀ।
ਤੇ ਛੋਟੇ ਭਾਅ ਵੀ ਮਿਲ ਜਾਣਗੇ ਤੇ ਵੱਡੀਆਂ ਭਾਅ ਵੀ ਮਿਲ ਜਾਣਗੇ ਤੇ ਵੱਡੀਆਂ ਝੋਟੀਆਂ ਵੀ ਮਿਲ ਜਾਣਗੀਆਂ ਟੌਪ ਕਲਾਸ। ਜਿੱਦਾਂ ਦੀ ਕਿਸੇ ਨੇ ਲੈਣੀਆਂ ਸੰਪਰਕ ਕਰ ਲੇ।
ਟੌਪ ਦੇ ਨਗੀਨੇ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ।
ਬਿਲਕੁਲ ਬਿਲਕੁਲ।
ਤੇ ਕਰੀਏ ਆਪਾਂ ਸ਼ੁਰੂਆਤ, ਟਾਈਮ ਨਾ ਹੁਣ ਭੰਨੀਏ ਵੀਰਾਂ ਦਾ।
ਬਿਲਕੁਲ ਬਿਲਕੁਲ
ਤੇ ਮੰਗਲੂ ਜੀ, ਖੋਲੋ ਆ ਕਬੂਤਰੀ ਨੂੰ, ਛੋਟੇ ਭਾਅ ਵਾਲੀ ਤੋਂ ਸ਼ੁਰੂ ਕਰਨਾ। ਜਿਹੜਾ ਮਰਜ਼ੀ, ਕੱਦ ਵੀ ਛੋਟਾ ਜੇ ਤੇ ਭਾਅ ਵੀ ਛੋਟਾ ਜੇ।
ਭਾਅ ਵੀ
ਤੇ ਵੀਰ ਜੀ, ਨਵ੍ਹਾਲਣ ਧਵਾਲਣ ਵਾਲਾ ਕੰਮ ਆਪਾਂ ਬੰਦ ਕਰਤਾ ਜੀ।
ਹਾਂਜੀ ਹਾਂਜੀ।
ਕਿਉਂਕਿ ਮੌਸਮ ਸਹੀ ਹੋਊਗਾ, ਡੰਗਰ ਕਿਸੇ ਨੂੰ ਠੰਡ ਲਵਾ ਲਾਂਗੇ, ਫਿਰ ਨਵ੍ਹਾ ਲਾਂਗੇ।
ਠੀਕ ਹੈ, ਠੀਕ ਹੈ ਜੀ।
ਸਹੀ ਗੱਲ ਕਿ ਨਹੀਂ?
ਠੀਕ।
ਜੀ, ਜੀ।
ਤੇ ਕੱਦ ਵੇਖ ਲਓ ਛੋਟਾ ਜੇ ਤੇ ਬਾਕੀ ਵੀਰ ਜੀ ਦੁੱਧ ਇਹਦੇ ਥੱਲੇ 13 ਵਾ, 12 ਦੀ ਗਾਰੰਟੀ ਤੇ ਜਿਹੜਾ ਮਰਜ਼ੀ ਕੋਈ ਚੋ ਕੇ ਲੈ ਜੇ। ਟਾਈਮ ਦਿਖਾ ਦਿਓ ਭਲਵਾਨ ਸਾਹਿਬ, ਹਲੇ ਮੇਰੇ ਖਿਆਲ ਨਾਲ ਸਵੇਰ ਦੇ 10:30, 11 ਕੁ ਵਜੇ, 11:30 ਵਜੇ ਹੋਣਗੇ ਤੇ ਸਵੇਰੇ ਚੋਈਆਂ ਵੀ ਬਹੁਤ ਲੇਟ ਜੇ। ਵੇਖ ਲਓ ਟਾਈਮ ਜੀ, 11:30 ਦੇ ਟਾਈਮ ਤੇ ਤੁਹਾਨੂੰ ਵਿਖਾ ਦਿਓ ਜੀ।
ਵੇਖੋ ਜੀ।
ਨਿਗਾਹ ਮਰਵਾ ਦਿਓ ਭਲਵਾਨ ਸਾਹਿਬ, ਉਹ ਲੇਵਾ ਲੂਵਾ ਦਿਖਾ ਦਿਓ।
13 ਦੁੱਧ ਤੇ 12 ਦੀ ਗਾਰੰਟੀ।
12 ਦੀ ਗਾਰੰਟੀ ਜੇ।
ਭਾਵੇਂ ਦੋ ਟਾਈਮ ਚੋਵੇ ਕੋਈ।
ਤਿੰਨ ਟਾਈਮ ਚੋਵੇ, ਥਣ
ਤਿੰਨ ਟਾਈਮ ਚੋਵੇ। ਵੇਖੋ ਵੀਰ ਜੀ, ਗੋਲ ਥਣ ਲੱਗਾ।
ਸ਼ਾਮ ਨੂੰ ਸ਼ਾਹ ਜੀ ਤੁਰਿਆ ਨਹੀਂ ਜਾਊਗਾ।
ਠੀਕ ਹੈ, ਠੀਕ ਹੈ ਵੀਰ ਜੀ।
ਐਡਾ ਲੇਵਾ ਕਰ ਲੈਂਦੀ ਜੀ, ਆਹ ਵੇਖ ਲਓ ਲੇਵਾ।
ਚੱਪਾ ਚੱਪਾ ਬਾਹਰ ਨੂੰ ਆਇਆ ਹੁੰਦਾ ਲੇਵਾ ਜੀ।
ਵੇਖੋ ਜੀ, ਵਿਖਾ ਲਓ ਇੱਕ ਵਾਰ ਨੇੜੇ ਕਰਕੇ। ਠੀਕ ਹੈ ਜੀ, ਫੁੱਲ ਕੁਆਲਿਟੀ, ਫੁੱਲ ਚੰਗੀ ਜੇ।
ਤੇ ਮਗਰ ਆ ਗਿਆ ਵੀਰ ਜੀ ਕੱਟਾ।
ਲੱਥਾ ਜੇ, ਮਗਰ ਕੱਟਾ ਜੇ ਨੀਲੀ ਰਾਵੀ ਦਾ ਉਹ ਬੱਚਾ।
ਨੀਲੀ ਰਾਵੀ ਦਾ ਕੱਟਾ।
ਹਾਂਜੀ।
ਠੀਕ।
ਤੇ ਕੀਮਤ ਜਿਹੜੀ ਛੋਟੀ ਜੇ, ਜ਼ਿਆਦਾ ਕੀਮਤ ਨਹੀਂ ਜੇ।
ਦੱਸੋ ਜੀ।
ਕੀਮਤ ਸ਼ਾਹ ਜੀ, ਬਾਜ਼ਾਰ ਦਾ ਥੋੜਾ ਜਿਹਾ ਭਲਵਾਨ ਸਾਹਿਬ ਫਰਕ ਪੈ ਗਿਆ।
ਪਿਆ ਫਰਕ ਜੀ ਵੀਰ ਜੀ।
90, 95 ਕਰੀ ਜਾਈਏ।
ਹਾਂਜੀ।
ਜੈਸ ਨੋ 85,000 ਦੀ।
ਠੀਕ ਆ।
ਛੋਟ ਛੱਪਾ ਹੀ ਹੋਣਾ ਬਸ।
ਛੋਟਾ ਮੁੱਲ ਕੀਤਾ ਜੀ।
ਛੋਟ ਛੱਪਾ ਹੀ।
ਛੋਟ ਹੀ ਹੋਣੀ ਆ ਬਸ ਜੀ। ਦੁੱਧ ਕੋਈ, ਮੈਂ ਇੱਕ ਗੱਲ ਕਹਿੰਦਾ ਜੀ।
ਹਾਂਜੀ।
12 ਦੁੱਧ ਕਹਿਣ ਡਿਆ।
ਹਾਂਜੀ।
ਮਿਣ ਲੇ ਕੋਈ।
ਹਾਂਜੀ।
ਜਿਹੜਾ ਦੋ ਟਾਈਮ ਚੋਊਗਾ ਉਹਨੂੰ 1000 ਛੋਟ ਕਰੂੰਗਾ।
ਠੀਕ ਆ?
ਠੀਕ ਹੈ।
ਜਿਹੜਾ ਦੋ ਟਾਈਮ ਚੋਊਗਾ ਆ ਗਿਆ, 1000 ਛੋੜ।
1000 ਛੋੜ।
ਕਿਲੋ ਦੁੱਧ ਘਟ ਜੇ, ਹਾਂਜੀ, 5000 ਛੋੜ।
5000 ਛੋੜ, ਵੇਖੋ ਜੀ।
ਚੋ ਕੇ ਖੜੋ।
ਚੋ ਕੇ ਖੜੋ। ਤਸੱਲੀ, ਤਸੱਲੀ ਕਰਕੇ।
ਗਾਰੰਟੀ ਆ, 12 ਚਵਾ ਕੇ ਦਵਾਂਗੇ।
ਚਵਾ ਕੇ।
ਠੰਡਾ।
ਠੰਡਾ।
ਹਾਂ, ਮੌਸਮ ਐਸ ਚ।
ਇਹੋ ਮੌਸਮ ਚ, ਠੀਕ ਹੈ।
ਤੇ ਆਹ ਝੋਟੀ ਵੀ ਮੰਗਲੂ ਜੀ ਖੋਲੋ ਜੀ। ਇਹ ਸੂਆ ਜੇ ਦੂਸਰਾ।
ਦੂਸਰਾ ਸੂਆ।
ਤੇ ਕਾਲੀ ਸ਼ਾਹ ਇੱਕ ਰੰਗ, ਸਿੰਗ ਸੁੰਗ ਕੁੰਡਾ। ਤੇ ਚੰਗੀ ਕੁਆਲਿਟੀ ਦੀ ਝੋਟੀ ਆ ਤੇ ਤਾਜ਼ੀ ਸੂਈ ਜੇ।
ਠੀਕ ਹੈ ਜੀ। ਇਹਦੇ ਮਗਰ ਵੀਰ ਜੀ?
ਇਹਦੇ ਮਗਰ ਵੀ ਕੱਟਾ ਜੀ।
ਕੱਟਾ ਆ ਗਿਆ ਇਹਦੇ ਮਗਰ ਵੀ, ਠੀਕ ਹੈ ਵੀਰ ਜੀ। ਤੇ ਕਾਲੀ ਝੋਟੀ ਹੈ ਜੀ, ਪੂਰੀ ਵੱਡੀ ਝੋਟੀ।
ਹਾਂਜੀ, ਤਾਜ਼ੀ ਸੂਈ ਜੇ।
ਤਾਜ਼ੀ ਸੂਈ।
ਕੱਟਾ ਜੇ। ਬੱਚਿਆਂ ਦੀ ਆਪਣੀ ਸਾਂਭ ਸੰਭਾਲ, ਬੱਚੀ ਸਵੇਰ ਦੀ ਬੰਨ੍ਹ ਆ, ਵੇਖ ਲਓ, ਤੂੜੀ ਤਾੜੀ ਪਾਈ, ਬਹੁਤ ਵੀਰ ਜੀ ਸਾਂਭ ਪੈਣ ਡਈ ਜੀ ਸਿਆਲ ਚ। ਇੱਕ ਬੱਚਾ ਜਿਹੜਾ ਨਾ, ਤਿੰਨਾਂ ਬੱਚਿਆਂ ਦੇ ਬਰਾਬਰ ਸਾਂਭਣਾ ਪੈਂਦਾ ਜੀ।
ਸਹੀ ਗੱਲ ਵੀਰ ਜੀ।
ਠੰਡ ਦੇ ਮੌਸਮ ਦੇ ਵਿੱਚ।
ਨਿੱਕੀ ਨਿੱਕੀ
ਵਿਖਾ ਲਓ ਲੇਵਾ ਲੂਵਾ। ਝੋਟੀ ਟੌਪ ਕਲਾਸ ਜੇ ਵੀ, ਸਿੰਗ ਚੰਗਾ, ਸਾਰੀ ਓਕੇ ਜੇ। ਤੇ ਬਾਕੀ ਚਵਾਈ ਇਹਦੀ ਇੰਨੀ ਕੁ ਜ਼ਿਆਦਾ ਚੰਗੀ ਆ ਭਲਵਾਨ ਸਾਹਿਬ, ਜਿੰਨੀ ਜ਼ਿਆਦਾ ਕਹਿ ਦਈਏ ਉਨੀ ਜ਼ਿਆਦਾ ਚਵਾਈ ਚੰਗੀ ਆ।
ਠੀਕ ਹੈ।
ਦੇਖੋ ਥਣ।
ਵੇਖੋ ਵੀਰ ਜੀ, ਗੋਲ ਥਣ।
ਇਧਰੋਂ ਭਲਵਾਨ ਸਾਹਿਬ ਅੱਗੋਂ ਵਿਖਾਓ ਮਾੜਾ ਜਿਹਾ। ਅੱਗੋਂ।
Face quality, face quality.
ਲੈ ਜਾਓ।
ਚਲੋ, ਚਲੋ। ਨਿੱਕੀ ਨਿੱਕੀ ਸਿੰਗੀ, ਮਗਰ ਆ ਗਿਆ ਕੱਟਾ ਜੀ।
ਮਗਰ ਕੱਟਾ ਜੀ।
ਤੇ ਪੂਰੀ ਫੁੱਲ ਵੱਡੀ ਝੋਟੀ ਵੀਰ ਜੀ।
ਫੁੱਲ ਵੱਡੀ ਜੇ ਤੇ ਕੁਆਲਿਟੀ ਫੁੱਲ ਜੇ ਕੱਟੀ ਦੀ। ਹਾਂਜੀ। ਤੇ ਚੰਗੀ ਜੇ। ਸਿੰਗ ਸੁੰਗ ਤੇ ਫੇਰ ਕੈਮਰਾ ਮਾਰ ਦੋ, ਵਿਖਾਲ ਦੋ, ਚਾਰੂ ਚੂਰੂ ਫੁੱਲ ਜੇ।
ਚਾਰੂ ਚੂਰੂ ਫੁੱਲ, ਵੇਖੋ ਵੀਰ ਜੀ।
ਇਧਰ ਵਿਖਾ ਲਓ ਸਿੰਗ ਸੁੰਗ ਦੀ ਕੁਆਲਿਟੀ।
ਨਿੱਕਾ ਨਿੱਕਾ ਸਿੰਗ ਆ ਗਿਆ ਜੀ।
ਤੇ ਕੀਮਤ ਛੋਟੀ ਜੇ ਇਹਦੀ।
ਦੱਸੋ ਜੀ।
ਵੱਡੀ ਨਹੀਂ ਜੇ। ਜੈਸ ਨੋ, 1 ਲੱਖ ਤੇ 25,000।
ਹਾਂਜੀ।
ਜੋ ਮੰਗਲੂ ਛੋਟ ਕਰਨੀ ਕਰ।
ਮੈਂ ਨਹੀਂ ਕਰਨੀ, ਤੁਸੀਂ ਕਰਨੀ ਅੱਜ।
ਤੂੰ ਕਰ ਦੇ ਯਾਰ।
ਮੰਗਲਦੀਨ ਦੱਸ।
ਕਰ ਦੇ ਥੋੜੀ।
ਏ ਮੰਗਲਦੀਨ ਜੀ।
500 ਕਰ ਦੇ।
500 ਨਾ ਕਰ।
ਨਹੀਂ, 500 ਨਹੀਂ, ਨਹੀਂ। ਮੰਗਲ, ਫੇਸ ਇੱਧਰ ਕਰੋ ਜਰਾ ਕੁ।
ਇੱਕ ਵੀਹ ਦੀ ਠੀਕ ਆ।
ਮੰਗਲੂ ਦੇ ਫੈਨ ਬਹੁਤ ਆ।
ਇੱਕ ਵੀਹ ਦੀ ਮੰਗਲੂ ਦਾ, ਸਹੀ ਗੱਲ ਆ। ਕੱਲ ਮੰਡੀ 'ਚ ਕਿੱਦਾਂ ਮੰਗਲੂ ਮੰਗਲੂ ਹੁੰਦੀ।
ਮੰਗਲੂ ਹੁੰਦੀ, ਮੰਗਲੂ।
ਸਹੀ ਗੱਲ ਆ ਜੀ। ਮੰਗਲੂ ਨੂੰ ਖੜਨਾ ਕਿਸੇ ਦਿਨ ਮੰਡੀ ਆਪਾਂ।
ਹਾਂ। ਮਾਲ ਸਾਂਭਦੇ ਅਸੀਂ ਪਿੱਛੇ।
ਹਾਂਜੀ, ਹਾਂਜੀ।
1,20,000 ਦੀ।
1,20,000 ਦੀ ਵੀਰ ਜੀ। ਤੇ ਮਗਰ ਬਿਲਕੁਲ ਜਾਇਜ਼ ਹੈ ਜੀ।
ਜਮਾਂ ਜਾਇਜ਼ ਕੀਮਤ ਕੀਤੀ। ਤੇ ਮੰਗਲੂ ਜੀ, ਹਾਂ ਝੋਟੀ ਇੱਕ ਵਾਰ ਤੋਰ ਦਈਏ ਕਿ ਇਹ ਰਹਿਣ ਦਈਏ ਆ ਵੱਡੀਆਂ ਝੋਟੀਆਂ?
ਰਹਿਣ।
ਉਹ ਨਿੱਕੀ ਝੋਟੀ ਪਾਈਏ, ਨਿੱਕੀ ਝੋਟੀ ਲਿਆ, ਤਾਜ਼ੀ ਸੂਈ ਜੇ, ਚੌਥੇ ਦਿਨ ਦੀ ਸੂਈ ਜੇ।
ਅੱਛਾ ਜੀ।
ਤੇ 8-9 ਕਿਲੋ ਬੋਲਾ ਜੇ।
ਠੀਕ ਹੈ ਜੀ।
ਤੇ ਦੰਦਾਂ 'ਚ ਝੋਟੀ ਜੇ, ਤੇ ਕੱਟੀ ਮਗਰ ਜੇ, ਬੱਚਾ ਵਿਖਾਲ ਦੋ ਜੀ, ਬੱਚੇ ਆ ਬੈਠੇ ਜੇ, ਮਾੜੀ ਜੀ ਆਪਣੇ ਫੋਨ ਦੀ ਲਾਈਟ ਜਗਾ ਕੇ ਮਾੜੀ
ਆਹ ਵੇਖੋ ਵੀਰ ਜੀ।
ਵਿਖਾਲ ਦੋ ਜੀ।
ਬੱਚੇ।
ਠੀਕ ਹੈ ਜੀ।
ਠੀਕ ਹੈ ਜੀ।
ਤਾਜ਼ੇ ਬੱਚੇ ਜੇ, ਸਾਰੇ ਬੱਚੇ ਤਾਜ਼ੇ ਜੀ। ਠੀਕ ਹੈ ਜੀ।
ਬਿਲਕੁਲ ਵੀਰ ਜੀ।
ਬਾਕੀ
ਝੋਟੀਆਂ ਤੇ ਵੀਰ ਜੀ ਸੱਜਰ ਸੂਈਆਂ 8-10 ਝੋਟੀਆਂ ਬਿਲਕੁਲ ਖੜੀਆਂ ਨੇ, ਤੇ ਜਿਨ੍ਹਾਂ ਵਿੱਚੋਂ ਅਸੀਂ ਦੋ ਤਿੰਨ ਹੀ ਪਾਉਣੀਆਂ ਵਾ।
ਆਪਾਂ ਤਿੰਨ ਕੁਝ ਹੋਰ, ਕਿਉਂਕਿ ਭਲਵਾਨ ਸਾਹਿਬ, ਸਾਡਾ ਦੁੱਧ ਦਾ ਕੰਮ ਆ, ਸਾਡਾ ਦੁੱਧ ਦਾ ਸਰਕਲ ਵੀ ਆਪਾਂ ਪ੍ਰੋਪਰ ਆਪਣਾ ਰੱਖਣਾ ਹੁੰਦਾ, ਕਈ ਹਿਸਾਬ ਕਿਤਾਬ ਲੱਗਦੇ।
ਬਾਕੀ ਸਾਂਭ ਕੇ। ਬਿਲਕੁਲ, ਬਿਲਕੁਲ ਸਹੀ ਗੱਲ ਵੀਰ ਜੀ।
ਹਾਂਜੀ, ਆਪਾਂ ਹੁੰਦੀਆਂ ਕਿ ਵੇਚਦੇ ਆ ਅੱਜ ਜਿਸ ਹਿਸਾਬ ਨਾਲ ਹੁੰਦੀ ਆ। ਆਹ ਵੇਖਿਓ ਕੱਟੀ ਜੀ, ਬਹੁਤ ਚੰਗੀ ਕੱਟੀ ਜੇ, ਤੇ ਵੇਖੋ ਕੱਟੀ ਦੀ ਕੁਆਲਿਟੀ ਕੁਆਲਿਟੀ, ਸਿੰਗ ਸੁੰਗ ਦੀ ਕੁਆਲਿਟੀ, ਮਗਰ ਵੀ ਕੱਟੀ ਜੇ।
ਵੇਖੋ, ਨਿੱਕਾ ਨਿੱਕਾ ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਹਾਂ, ਬਾਕੀ ਬਸ ਇੱਕੋ ਕਮੀ ਆ ਵੀ ਭਲਵਾਨ ਸਾਹਿਬ, ਨਵਾਲਣ ਧਵਾਲਣ ਵਾਲਾ ਕੰਮ।
ਉਹ ਤਾਂ ਚਲੋ ਪਤਾ ਹੀ ਸਾਰਿਆਂ ਨੂੰ ਵੀਰ ਜੀ, ਮੌਸਮ ਠੰਡਾ ਵਾ ਤੇ
ਖਿਲਾਰ ਦੋ ਮੰਗਲੂ ਜੀ, ਖਿਲਾਰ ਕੇ ਇਹ ਵਿਖਾ ਲਓ, ਟਾਈਮ ਦੇ ਹਿਸਾਬ ਨਾਲ ਲੇਵਾ ਵਿਖਾ ਲਓ।
ਹਾਂ, ਖਿਲਾਰ। ਹਾਂਜੀ, ਹਾਂਜੀ।
ਇਧਰੋਂ ਥਣ ਥੁਣ ਵਿਖਾ ਲਓ।
ਦੇਖੋ ਜੀ, ਨੋਕ ਵਾਲਾ ਥਣ ਲੱਗਾ ਜੀ।
ਸਿੰਗ ਸੁੰਗ ਵਿਖਾ ਦਿਓ ਜੀ, ਨਿੱਕਾ ਸਿੰਗ ਜੀ। ਵਿਖਾ ਲਓ ਲੇਵਾ ਲੂਆ। ਮਾੜਾ ਜਿਹਾ ਇੱਥੇ ਖਿਲਾਰ ਲਾ, ਇੱਥੇ ਖਿਲਾਰ ਲਾ ਮਾੜੀ ਜੀ, ਰੋਕ ਲਾ ਅੱਗੇ ਮਾੜਾ ਜਿਹਾ, ਰੋਕ ਲਾ ਨਾ ਅੱਗੇ ਖਲੋ ਕੇ ਜ਼ੋਰ ਨਾਲ। ਇਹ ਆ ਵੇਖੋ, ਲੇਵਾ ਲੂਆ ਵਿਖਾ ਲੈਂਦੇ ਨਾ।
ਦੇਖੋ ਜੀ।
ਵੇਖੋ ਪਹਿਲਵਾਨ ਸਾਹਿਬ, ਠੀਕ ਹੈ ਜੀ।
ਠੀਕ ਹੈ ਜੀ। ਨੋਕ ਵਾਲਾ ਮੈਂ ਕਿਹਾ ਟੌਪ ਦਾ ਨਗੀਨਾ, ਨੋਕ ਵਾਲਾ ਥਣ ਲੱਗਾ ਵੀਰ ਜੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ ਤੇ 8-9 ਕਿਲੋ ਬੋਲਾ ਹੀ ਇਹਦੇ ਥੱਲੇ।
ਕੱਟੀ ਚੰਗੀ ਨਾ। ਬੋਲਾ ਜੀ ਇਹਦੇ ਥੱਲੇ।
ਠੀਕ ਹੈ ਵੀਰ ਜੀ, 12-13 ਕਿਲੋ ਚਵਾਈ ਜਾਊਗੀ ਨਹੀਂ?
ਮੈਂ ਕਹਿੰਦਾ 10 ਕਿਲੋ ਵੀ ਚਵਾ ਦੇ ਤਾਂ ਬੜੀ ਵੱਡੀ ਗੱਲ ਹੈ।
ਸਹੀ ਗੱਲ ਵੀਰ ਜੀ।
ਹਾਂ।
ਤੇ ਫਿਰ ਮੁੱਲ ਦੀ ਗੱਲ ਕਰੀਏ ਵੀਰ ਜੀ ਆਪਾਂ ਫਿਰ?
ਮੁੱਲ 1.5।
1.5।
ਹਾਂਜੀ।
ਜੈਸ ਨੋ?
ਜੋ ਕਹਿ ਦੋਗੇ ਪਹਿਲਵਾਨ ਸਾਹਿਬ, ਛੋਟ ਕਰਨੀ।
2000 ਛੱਡ ਦੀ ਜੀ।
ਦੋ ਨਹੀਂ ਛੱਡਣਾ।
ਹਾਂਜੀ।
10 ਛੱਡਣਾ ਜੀ। 95 ਦੀ।
95 ਦੀ?
ਹਾਂ।
ਜੈਸ ਨੋ?
ਵੇਖ ਲੈ, ਹੈਰਾਨ ਹੋ ਗਿਆ ਮੁੱਲ ਸੁਣ ਕੇ। ਛੋਟੀ ਕੀਮਤ 'ਚ 95
ਮੈਂ ਵੀਰ ਜੀ ਵੇਖੋ ਜੀ, ਉੜਦੀਆਂ ਜਾਣ ਵਾਲੀ।
ਹਾਂ।
ਨਿੱਕੇ ਨਿੱਕੇ।
ਬਸ ਕੋਈ ਸੰਪਰਕ ਮੇਰਾ।
ਟੌਪ ਦੇ ਨਗੀਨੇ। ਸਹੀ ਗੱਲ।
95,000 ਦੀ।
ਸਹੀ ਗੱਲ ਵੀਰ ਜੀ।
ਉਧਰ ਲੈ ਜਾਓ ਜੀ।
ਹਾਂਜੀ। ਤੇ ਠੀਕ ਹੈ ਜੀ, ਝੋਟੀ ਆਪਣੇ ਕੋਲ 13 ਕਿਲੋ ਦੁੱਧ ਆ ਜੀ। ਪਲੂਣ ਕੱਟੀ ਕਿਸੇ ਨੇ ਲੈਣੀ ਹੋਵੇ, ਮੁੱਲ ਵੱਡਾ, ਕੋਈ ਸੰਪਰਕ ਕਰ ਲੇ, ਉਹ ਵੀ ਦੇ ਦਾਂਗੇ। ਚਾਰ ਦੰਦ, ਮਗਰ ਕੱਟੀ।
ਠੀਕ, ਹਨੇਰਾ ਥੋੜਾ ਜਿਹਾ ਨਾ।
ਹਨੇਰਾ ਥੋੜਾ ਜਿਹਾ।
ਹਾਂਜੀ, ਹਾਂਜੀ, ਚਲੋ ਕੋਈ ਗੱਲ ਨਹੀਂ ਵੀਰ ਜੀ।
ਵਿਖਾਲ ਦਈਏ ਖੋਲ ਕੇ?
ਵਿਖਾਉਣੀ।
ਹਨੇਰਾ ਵੀ ਆ ਤੇ ਕਿੱਦਾਂ ਕਰਨੀ ਆ?
ਵਿਖਾਲ ਦੇ ਮਾੜੀ ਜਿਹੀ, ਤੋਰ ਕੇ ਵਿਖਾਲ ਦੇ। ਮੰਗਲੂ ਜੀ।
2 ਮਿੰਟ ਜੀ, ਪੋਸਟ।
ਆ ਜਾਓ ਪਹਿਲਾਂ, ਹੋ ਸਕੇ ਹਟਾਇਓ, ਤੋਰ ਕੇ ਵਿਖਾਲ ਦਿਓ ਕੱਟੀ।
ਜੀ, ਜੀ।
ਚਾਰ ਦੰਦ ਜੇ ਪਹਿਲਵਾਨ ਸਾਹਿਬ।
ਹਾਂਜੀ।
ਤੇ 13।
13 ਕਿਲੋ ਦੁੱਧ ਜੀ।
ਚੌਗੀ ਥੱਲੇ।
ਚੌਗੀ।
ਮਗਰ ਕੱਟੀ।
ਵੱਡੀ ਝੋਟੀ, ਮਗਰ ਕੱਟੀ।
ਟੌਪ ਦਾ ਨਗੀਨਾ।
ਟੌਪ ਦਾ ਨਗੀਨਾ।
ਦੇਖੋ ਫਿਰ ਬੱਚੇ ਨਜ਼ਾਰੇ ਲੁੱਟਣ ਡਏ।
ਮੈਂ ਕਿਹਾ
ਤੂੜੀ ਥੱਲੇ ਮੈਟ ਵਿਛਾਏ ਆ, ਤੂੜੀ ਪਾਈ ਆ, ਭਰਾ ਸਾਂਭ ਫੁੱਲ ਕਰਨ ਦੇ ਅੱਗੇ ਮਹਾਰਾਜ ਦੇ ਆਂਦੇ ਫਿਰ ਵੀ ਢਿੱਲੇ ਹੋ ਜਾਂਦੇ ਭਰਾ।
ਠੀਕ, ਠੀਕ।
ਠੰਡ ਦੇ ਵਿੱਚ ਬਹੁਤ ਸਾਂਭ ਹੈ ਬੱਚਿਆਂ ਦੀ। ਇਹ ਜਿਹੜਾ 2 ਮਹੀਨੇ ਠੰਡ ਆ ਨਾ, ਇਹ ਪੂਰਾ ਜ਼ੋਰ ਕਰਾ ਦਿੰਦੀ।
ਹਾਂਜੀ, ਹਾਂਜੀ।
ਓਨੀ ਅਸੀਂ ਮਹੀਂ ਦੀ ਸਾਂਭ ਨਹੀਂ ਕਰਦੇ ਜਿੰਨੇ ਇਕੱਲੇ ਬੱਚੇ ਦੀ ਕਰ ਦੇਣਾ ਮੈਂ।
ਸਹੀ ਗੱਲ। ਇਹ ਤੇ ਗੱਲ ਮੰਗਲੂ ਤੇਰੀ ਤੇ ਪੂਰੀ।
ਮੈਂ ਬੱਚੇ ਦੀ ਬਹੁਤ ਜ਼ਿਆਦਾ ਸਾਂਭ ਕਰੀਦੀ ਆ।
ਠੀਕ ਹੈ ਵੀਰ ਜੀ।
ਵੇਖੋ ਜੀ ਝੋਟੀ।
ਪੂਰੀ ਫੁੱਲ ਵੱਡੀ ਝੋਟੀ ਆ ਜੀ, ਟੌਪ ਦਾ ਨਗੀਨਾ ਤੇ 13 ਕਿਲੋ ਦੁੱਧ ਆ ਜੀ।
ਵਿਖਾ ਲਓ। ਪਲੂਣ ਥੱਲੇ।
ਪਲੂਣ ਦਾ ਨੋਕ ਵਾਲਾ ਹੀ ਥਣ ਇਹਨੂੰ ਲੱਗਾ ਜੀ। ਵੇਖੋ ਵੀਰ ਜੀ, ਈੜੀ ਦੇ ਪਾਵੇ ਵਾਂਗ ਕੱਲਾ ਕੱਲਾ ਥਣ ਆ ਜੀ।
ਲੈ ਆਓ ਘੁਮਾ ਕੇ।
ਈੜੀ ਦੇ ਪਾਵੇ।
ਆਉਂਦੇ ਜੀ।
ਟੌਪ ਦਾ ਨਗੀਨਾ ਜੀ, ਟੌਪ ਦਾ। ਵੇਖੋ ਜੀ।
ਮਗਰ ਕੱਟੀ ਆ ਗਈ ਵੀਰ ਜੀ।
ਧਵਾਲੀ ਧਵਾਲੀ ਹੋਵੇ ਨਾ ਤੇ ਝੋਟੀ ਦੁੱਗਣੀ ਲੱਗੇ ਭਲਵਾਨਾ।
ਜੀ।
ਤੇ 13 ਕਿਲੋ ਦੁੱਧ ਦੀ।
ਤੇ ਕੀਮਤ ਵੀਰ ਜੀ ਇਹਦੀ ਫਿਰ?
ਕੀਮਤ ਭਲਵਾਨ ਸਾਹਿਬ ਕਰ ਹੀ ਲਈਏ ਕਿ ਰਹਿਣ ਦਈਏ ਹੁਣ?
ਕਰ ਦੋ ਫਿਰ ਜੇ ਹੁਣ।
1.40।
1.40?
ਹਾਂਜੀ।
ਕੋ ਮਾਣ ਤਾਣ?
ਪੰਜ ਛੋੜ ਕਰਾਂਗੇ।
ਪੰਜ ਛੋੜ।
ਦੀ 12-13 ਕਿਲੋ ਵਾਲੀ ਪਲੂਣ ਕੱਟੀ।
ਸਹੀ ਗੱਲ।
ਨਹੀਂ ਜੇ ਮਿਲਦੀ।
ਨਹੀਂ ਮਿਲਦੀ, ਸਹੀ ਗੱਲ ਵੀਰ ਜੀ।
ਹਾਂ, ਦੇ ਦਾਂਗੇ ਚੱਲ।
ਠੀਕ ਹੈ ਜੀ।
ਠੀਕ ਹੈ ਜੀ।
1.35 ਦੀ?
1.35 ਦੀ।
ਠੀਕ ਹੈ ਵੀਰ ਜੀ।
ਤੇ ਆ ਜਾਓ ਹੁਣ ਆਪਾਂ ਉਧਰੋਂ ਵੀ ਦਿਖਾ ਦਈਏ। ਇੱਕ ਭਲਵਾਨ ਸਾਹਿਬ ਆਪਣੇ ਕੋਲ ਕਿਸੇ ਨੇ ਤੋਕੜ ਗੱਭਣ ਲੈਣੀ ਹੋਵੇ, ਤੋਕੜਾਂ ਗੱਭਣਾਂ ਦੇ ਬਹੁਤ ਫੋਨ ਕਰਦੇ ਆ।
ਠੀਕ ਹੈ।
ਤੇ ਵਿਖਾਵਾਂਗੇ ਆਪਾਂ 2-4 ਦਿਨ ਸਾਂਭ ਕੇ ਇਰਾਦਾ ਪਾਉਣ ਦਾ, ਪਰ ਝੋਟੀ ਨਹੀਂ, ਹਾਥੀ ਆ।
ਹਾਥੀ, ਸਹੀ ਗੱਲ ਵੀਰ ਜੀ।
ਵੇਖਿਓ।
ਕੱਦ ਵੇਖੋ।
ਕੱਦ ਵੇਖੋ ਜੀ।
ਫੁੱਲ ਵੱਡੀ ਜੇ, 17-18 ਕਿਲੋ ਤਾਜੀ ਨੇ ਦੁੱਧ ਵੀ ਪਾਇਆ ਜੀ।
ਸਹੀ ਗੱਲ ਜੀ।
ਤੇ ਗੱਭਣ ਜੇ 3.5 ਮਹੀਨੇ ਦੀ।
ਸਹੀ ਗੱਲ ਵੀਰ ਜੀ।
ਆ ਵੇਖਿਓ, ਲੇਵਾ ਲੂਵਾ ਝਾਤੀ ਮਰਵਾ ਦਿਓ, ਜੇ ਕਿਸੇ ਨੇ ਲੈਣੀ ਹੋਊਗੀ ਨਾ ਤੇ ਆਪਾਂ ਵੀਡੀਓ 2-4 ਦਿਨ ਰੋਕ ਕੇ ਪਾਵਾਂਗੇ। ਆ ਵੇਖੋ ਲੇਵਾ ਲੂਵਾ। ਚੌਥੇ ਮਹੀਨੇ 'ਚ ਜਾਣ ਡਈ ਆ।
ਠੀਕ ਹੈ।
ਸਾਢੇ ਤਿੰਨਾਂ ਤੋਂ ਉੱਪਰ ਦੀ ਗੱਭਣ ਆ।
ਇਹ ਚਲੋ ਨਵਾਈਆਂ ਧੋਈਆਂ ਨਹੀਂ ਆ।
ਨਾ।
ਨਵਾਈਆਂ ਧੋਈਆਂ ਹੋਣ ਤੇ ਥੋੜਾ ਜਿਹਾ ਰੋਹਬ ਜਿਹਾ ਬਣ ਜਾਂਦਾ।
ਇਹ ਇੱਧਰ ਵਿਖਾ ਲਿਓ ਤੁਸੀਂ। ਮੇਨ ਚੀਜ਼ ਆ, ਆਪਾਂ ਵੀ ਲੈਂਦੇ ਆ ਪਸ਼ੂ, ਜਦੋਂ ਜਾਂਦੇ ਨਾ ਪਸ਼ੂ ਦੀ ਇੱਕੋ ਚੀਜ਼ ਵੇਖੀ ਦੀ ਵੀ ਖੁਰਲੀ ਚੱਟੀ ਅੱਗੋਂ।
ਬਿਲਕੁਲ ਬਿਲਕੁਲ।
ਚਾਰੂ ਵੇਖ ਲਓ।
ਸਹੀ ਗੱਲ।
ਜਦੋਂ ਕੋਈ ਪਸ਼ੂ ਲੈਣ ਜਾਂਦੇ ਆ, ਆਪਾਂ ਬਸ ਇਦਾਂ ਖੁਰਲੀ ਚ ਅੱਗੇ ਖਲੋ ਕੇ ਵੇਖਦੇ ਵੀ ਹਾਂ, ਜਿਹੜੀ ਚੱਟੀ ਆ ਸਾਨੂੰ ਦਿਖ ਜਾਂਦਾ ਵੀ ਹਾਂ ਚਾਰੂ ਆ।
ਹਾਂ। ਸਹੀ ਗੱਲ ਜੀ।
ਸਹੀ ਗੱਲ ਕਿ ਨਹੀਂ? ਆ ਜਾਓ ਭਲਵਾਨ ਸਾਹਿਬ, ਹੁਣ ਇੱਧਰ ਨਗੀਨੇ ਵਿਖਾ ਲਈਏ ਕਰੋ।
ਆ ਨੀਲੀ ਵੀ ਆ ਗਈ ਓ।
ਵੇਖੋ ਜੀ ਵੀਰ ਜੀ।
ਆ ਜੇ ਛੋਟੇ ਨਗੀਨੇ।
ਛੋਟੇ।
ਕੱਟੀ 8000 ਦੀ।
ਤੇ 8000 ਦੀ।
ਥਣ ਥੁਣ ਵਿਖਾਲ ਦਿਓ, ਚੰਗੀ ਮੈਂਹ ਦੀ ਕੱਟੀ ਆ, ਡੇਅਰੀ ਚ ਆਈ ਆ।
ਠੀਕ ਹੈ।
ਵੇਖੋ, 8000 ਦਾ ਕੱਟਾ।
ਤੇ 8000 ਦਾ ਕੱਟਾ।
ਵੇਖੋ, ਚੰਗੀ ਮੈਂਹ ਦਾ ਜੇ,
ਕੱਟਾ ਦੂਜਾ ਕਿੰਨੇ ਦਾ?
ਚੰਗੀ ਮੈਂਹ ਦਾ।
ਆਪਣੇ ਕੋਲੋਂ ਮੈਂ ਵੇਚੀ।
ਆ ਕਿੰਨੇ ਦਾ?
ਠੀਕ ਹੈ।
ਇਹ 10,000 ਦਾ।
10,000 ਦਾ।
ਵੇਖੋ ਮਾੜਾ ਜਿਹਾ ਨੇੜੇ ਕਰਕੇ।
ਠੀਕ ਹੈ ਜੀ।
ਵੇਖੋ, ਕਰਾਓ ਦਰਸ਼ਨ ਕਰਾ ਦਿਓ ਪੂਰੇ, ਐਨ ਤਸੱਲੀ ਕਰਾ ਦਿਓ। ਸਿੰਗ ਮੁੜ ਗਏ ਜੇ।
ਸਿੰਗ ਮੁੜ ਗਏ ਜੀ।
ਇੱਧਰ ਵੀ ਸਾਰਿਆਂ ਦੇ ਦਿਖਾ ਦਿਓ, ਇੱਧਰ ਵੀ ਦਿਖਾ ਦਿਓ, ਦੂਜੇ ਦੇ ਵੀ, ਕੱਟੀ ਦੇ ਵੀ ਸਿੰਗ ਸੁੰਗ ਦਿਖਾ ਦਿਓ।
ਠੀਕ। ਵੇਖੋ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਭਲਵਾਨ ਸਾਹਿਬ, ਝੋਟੀਆਂ ਆਪਣੇ ਕੋਲ ਆ ਵੀ ਟੌਪ ਦੀਆਂ ਵਾ, ਪਰ ਇਹ ਨਾ 2-4 ਦਿਨ ਰੋਕ ਕੇ ਪਾਵਾਂਗੇ।
ਵੇਖੋ ਜੀ।
ਆ ਨੀਲੀ ਦੀ ਕੱਟੀ ਵੀ ਬਹੁਤ ਚੰਗੀ ਆਈ ਆ, ਚੰਗੇ ਚੰਗੇ ਦੁੱਧ ਵਾਲੀ ਆ।
ਟੇਢੇ ਕੱਟ ਵਾਲੀ। ਤੇ ਬੱਚਾ ਵੀ ਟੇਢੇ ਕੱਟ ਵਾਲਾ, ਵੇਖੋ ਜੀ ਕਿੱਡਾ ਪਿਆਰਾ।
ਇੱਧਰ ਵਿਖਾ ਦਿਓ ਜੀ ਕਰਕੇ। ਇਹ ਭਲਵਾਨ ਸਾਹਿਬ, ਆਹ ਲੇਵਾ ਦਿਖਾ ਦਿਓ ਇੱਧਰ।
ਵੇਖੋ।
ਖੋਲ ਦਈਏ ਜੀ।
ਲੇਵਾ ਵੇਖੋ।
ਖੋਲ ਦੇ, ਤੋਰੀ ਦੇ ਯਾਰ, ਵੇਖ ਲੇਵਾ, ਬੱਚਾ ਵਿਖਾ ਦੇ।
ਬੱਚਾ ਵੇਖੋ ਵੀਰ ਜੀ।
ਹੈਗਾ ਕਿ ਨਹੀਂ?
ਮੈਂ ਹਾਂ ਵੇਖੋ ਜੀ।
ਬੁਰਾ ਕਿਹੜਾ
ਭੁੱਖਾਂ ਲੱਗਦੀਆਂ ਵੇਖ ਵੇਖ ਕੇ।
ਤਾਜੀ ਸੂਈ ਜੇ, ਨਾੜੂ ਨਾਲ ਜੇ, ਤੇ 10 ਕਿਲੋ ਕੱਟੀ ਕੋ ਬੋਲਾ ਹੀ ਬੋਲਾ ਜੇ,
ਹਾਂਜੀ। ਹਾਂਜੀ।
ਹੋਰ
ਦੂਸਰਾ ਸੂਆ ਜੇ। ਤੇ ਲੇਵਾ ਹੁਣ 10 11 ਵਜੇ ਤੇ ਲੇਵਾ ਵੇਖ ਲਓ, ਤੇ ਪਾਉਣ ਦਾ ਇਰਾਦਾ ਝੋਟੀ ਦਾ 2-4 ਦਿਨ ਰੋਕ ਕੇ।
ਹਾਂਜੀ।
ਤੇ ਚਲੋ ਤੁਹਾਨੂੰ ਵਿਖਾਲ ਦਿੰਦੇ ਆ, ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਲਏ ਸਾਡੇ ਨਾਲ।
ਹਾਂਜੀ ਹਾਂਜੀ।
ਫੋਨ ਤੇ ਸੰਪਰਕ ਕਰ ਲਿਓ।
ਤੇ ਵੇਖੋ ਲੇਵਾ, ਲੇਵਾ ਵਿਖਾ ਲਓ 10 11 ਵਜੇ ਦੇ ਟਾਈਮ ਤੇ, ਤੇ 10 11 ਕਿਲੋ ਬੋਲਾ ਹੀ ਬੋਲਾ ਜੀ, ਵਿਖਾ ਲਓ।
ਸਹੀ ਗੱਲ ਵੀਰ ਜੀ। ਇਹ ਗੋਲ ਥਣ ਲੱਗਾ ਵੇਖੋ ਵੀਰ ਜੀ, ਲੇਵਾ ਵੇਖੋ।
ਤੇ ਬਸ ਇੱਕੋ ਕਮੀ ਆ ਝੋਟੀ 'ਚ ਵੀ ਕਿਸੇ ਨੇ ਸਾਂਭੀ ਨਹੀਂ ਜੇ, ਲਿੱਸੀ ਲਿੱਸੀ ਆ।
ਸਾਂਭੀ ਨਹੀਂ।
ਵੇਖੋ ਮੂੰਹ ਵਿਖਾ ਲਓ, ਫੇਸ ਕੁਆਲਿਟੀ ਖਿਲਾਰੋ ਫਿਲਮ, ਇਹ ਚੀਜ਼ ਜੇ ਵੇਖੋ ਹੁਣ ਵੇਖ ਚੀਜ਼ ਹੈਗੀ ਕਿ ਨਹੀਂ?
ਲੱਸੀ ਹੈ ਜੀ। ਵੇਖੋ ਜੀ। ਸਹੀ ਗੱਲ, ਸਹੀ ਗੱਲ।
ਭਲਵਾਨ ਸਾਹਿਬ, ਇਹ ਇੱਥੋਂ ਫੋਟੋ ਖਿੱਚੀ ਜਾਣੀ, ਫੋਟੋ ਖਿੱਚ ਲਿਓ। ਲਾ ਜਾ ਹੁਣ ਇੱਧਰ ਪਿੱਛੇ ਪਿੱਛੇ ਕਰਕੇ ਵਿਖਾ ਲਓ, ਵੇਖ ਚੀਜ਼ ਹੈ ਕਿ ਨਹੀਂ ਭਲਵਾਨ ਸਾਹਿਬ?
ਸਹੀ ਗੱਲ।
ਠੀਕ ਹੈ ਜੀ। ਨਹੀਂ, ਇੱਧਰ ਖਿੱਚੋ, ਆ ਵੇ ਫੋਟੋ ਖਿੱਚ ਦੋ ਨਾਲ ਹੀ। ਠੀਕ ਆ।
ਠੀਕ ਹੈ ਜੀ।
ਇੱਧਰ ਮਗਰ ਹੋ ਕੇ ਲੇਵਾ ਵਿਖਾ ਲਓ ਹੁਣ।
ਸ਼ੌਂਕ ਦਾ ਕੋਈ ਮੁੱਲ।
ਤਾਜ਼ੀ ਸੂਈ ਜੇ, ਬਹੁਤ ਜ਼ਿਆਦਾ ਝੋਟੀ ਚੰਗੀ ਜੇ। ਲੈ ਜਾਓ, ਲੈ ਜਾਓ। ਵੇਖੋ ਇਹ ਤਾਂ ਇਰਾਦਾ ਪਾਉਣ ਦਾ ਸਾਂਭ ਕੇ।
ਸਹੀ ਗੱਲ ਵੀਰ ਜੀ।
ਹਾਂ।
ਬਸ ਥੋੜੀ ਸਾਂਭੀ ਨਹੀਂ ਕਿਸੇ ਨੇ।
ਸਾਂਭੀ।
ਬਾਕੀ ਝੋਟੀ ਚੰਗੀ ਵੀਰ ਜੀ।
ਹਾਂਜੀ।
ਤੇ ਕਿੰਨਾ ਵੀਰ ਜੀ ਬੋਲਾ ਹੋਏ ਥੱਲੇ ਜੀ?
ਬੋਲਾ 10 ਤੋਂ ਬਾਹਰ ਆ।
10 ਤੋਂ ਬਾਹਰ।
ਹਾਂ, ਤਾਜ਼ਾ ਬੱਚਾ ਜੀ, ਆ ਵੇਖੋ।
ਤੇ ਤਾਜ਼ਾ ਬੱਚਾ ਵੇਖੋ ਵੀਰ ਜੀ ਨਾੜੂਆ ਨਾਲ।
ਬੱਚੇ ਵੀ ਟੌਪ ਦੇ ਲਾਉਂਦੀ ਜੇ, ਕੱਟਾ ਮਗਰ ਜੀ।
ਕੱਟਾ ਵੇਖੋ ਵੀਰ ਜੀ, ਆਪ ਵੀ ਟੇਢੇ ਕੱਟ ਦੇ ਵਿੱਚ ਹੈ ਤੇ ਬਾਕੀ ਬੱਚਾ ਵੀ ਟੇਢੇ।
ਵੇਖੋ, ਇਹ ਗੱਲ ਵੇਖਿਓ ਵੀ ਬੱਚੇ ਵੀ ਕਿੱਦਾਂ ਦੇ ਲਾਉਂਦੀ, ਮਗਰ ਮਾੜਾ ਜਿਹਾ ਹੋ ਜਾਵੇ।
ਵੇਖੋ ਵੀਰ ਜੀ।
ਨਾੜੂ ਨਾਲ ਜੀ।
ਟੇਢਾ ਕੱਟ
ਨਾੜੂ ਨਾਲ।
ਬੋਲੇ ਤੇ।
ਬੱਚੇ ਦਾ ਵੀ।
ਹਾਂ।
ਵੇਖੋ, ਹੈਗਾ ਕਿ ਨਹੀਂ?
ਮੈਂ ਕਿਹਾ ਵੇਖੋ ਵੀਰ ਜੀ।
ਤੇ ਝੋਟੀ ਵੀ ਵਿਖਾਲ ਦੋ ਫਿਰ, ਤੇ ਲੇਵਾ ਵੀ ਦਿਖਾਲਤਾ ਤੇ ਥਣ ਵੀ ਦਿਖਾਲਦਾ ਤੇ ਚਵਾਈ ਮੈਂ ਕਹਿੰਦਾ ਜਿਹਨੂੰ ਨਹੀਂ ਵੀ ਚੋਣੀ ਆਉਂਦੀ ਉਹ ਝੋਟੀ ਚੋਲੂਗਾ।
ਤੇ ਰੇਟ ਫਿਰ?
ਰੇਟ ਭਲਵਾਨ ਸਾਹਿਬ ਮੇਰਾ ਇਰਾਦਾ ਸਾਂਭਣ ਦਾ।
ਸਾਂਭਣ ਦਾ ਜੀ।
ਹਾਂ।
ਠੀਕ ਹੈ ਜੀ।
ਜੇ ਰੇਟ ਕਰਨਾ ਫੋਨ ਤੇ।
ਜੇ ਕਿਸੇ ਨੇ ਲੈਣਾ ਵਾ ਤੇ ਫੋਨ ਕਰ ਲੈ, ਕੋਈ ਸੰਪਰਕ ਕਰ ਲਾਂਗੇ।
ਫੋਨ।
ਠੀਕ।
ਅਸਲ ਮਾਨਿਆ ਸਾਂਭਣ ਦਾ।
ਠੀਕ।
ਤੇ ਆਹ ਵੇਖੋ ਝੋਟੀਆਂ ਵੇਖਿਓ ਸਾਡੇ ਕੋਲ, ਇਹ ਵੀ ਸਾਂਭ ਕੇ ਪਾਵਾਂਗੇ। ਇਹ ਕੱਲ ਲਿਆਂਦੀਆਂ ਮੰਡੀੋਂ।
ਹਾਂਜੀ ਹਾਂਜੀ।
ਆਪਣੇ ਕੋਲ ਦੀ ਕੋਈ ਗਲਤ ਇਹੋ ਜਿਹਾ ਕੰਮ, ਸੱਚਾਈ ਦੇ ਵੇਚਦੇ ਆ ਜੀ।
ਸੱਚਾਈ।
ਆਹ ਵੇਖੋ, ਆਹ ਝੋਟੀ 15 ਕਿਲੋ ਦੁੱਧ ਪਾਊਗੀ, ਤਾਜ਼ੀਆਂ ਬੋਲੇ ਤੇ ਕੱਟੀਆਂ। ਤੇ ਮੰਡੀ ਦੀਆਂ ਸੜੀਆਂ ਸੁੜੀਆਂ ਵਾ, ਆਹ ਵੇਖਿਓ।
ਤਾਜ਼ੀਆਂ ਵੇਖੋ ਜੀ। ਹਾਂਜੀ ਹਾਂਜੀ।
ਵਿਖਾਲ ਦੋ, ਉਹਦਾ ਵਿਖਾਲ ਦੋ। ਸਿੰਘ ਕੁਆਲਿਟੀ ਵੱਡੀਆਂ ਝੋਟੀਆਂ ਜੀ, ਟੌਪ ਦੇ ਨਗੀਨੇ ਜੀ।
ਉਹ ਬਾਤ ਬਿਲਕੁਲ ਓਕੇ ਰਿਪੋਰਟਾਂ ਜੀ।
ਹਾਂਜੀ।
ਟੌਪ ਦੇ ਨਗੀਨੇ।
ਹਾਂਜੀ।
ਤੇ ਹੋਰ ਵੀਰ ਜੀ ਕੁਝ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ।
ਕੁਛ ਨਹੀਂ ਕਹਿਣਾ ਜੀ, ਮਹਾਰਾਜ ਦੀ ਮਿਹਰ ਆ, ਸੱਚੇ ਪਾਤਸ਼ਾਹ ਹਰ ਕਿਸੇ ਤੇ ਕਿਰਪਾ ਰੱਖੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਲੋਹੜੀ ਦੀਆਂ ਵਧਾਈਆਂ ਸਾਰਿਆਂ ਨੂੰ।
ਸਾਰਿਆਂ ਨੂੰ ਜੀ।
ਤੇ ਨੰਬਰ ਸਾਡਾ 9779283441, 9779283441, ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਵੀਡੀਓ ਐਂਡ ਤੱਕ ਵੇਖਿਆ
ਠੀਕ ਹੈ ਵੀਰ ਜੀ।
ਤੇ ਵੀਡੀਓ ਵੇਖਿਓ ਤੇ
ਕਰੋ ਵੀਰ ਜੀ।
ਹਾਂਜੀ।
ਕਰਿਓ ਸੰਪਰਕ ਜਿਹਨੇ ਤਾਜ਼ੀਆਂ ਝੋਟੀਆਂ ਲੈਣੀਆਂ ਜੇ।
ਹਾਂਜੀ ਹਾਂਜੀ।
ਉਧਾਰੀ ਰੂਹ ਖੁਸ਼ ਹੋਣਗੀਆਂ ਝੋਟੀਆਂ ਦੀਆਂ, ਭਾਅ ਵੀ ਜਾਇਜ਼ ਹੋਣਗੇ ਤੇ ਝੋਟੀਆਂ ਵੀ ਚੰਗੀਆਂ। ਬਾਕੀ ਜਿਹੜਾ ਜੀ ਜਿਹੜੀ ਚੀਜ਼ ਹੈ ਉਹਦੇ ਪੈਸੇ ਲਾਉਣੇ ਪੈਂਦੇ ਜੇ, ਪੈਸੇ ਲੱਗਣ ਤੋਂ ਬਗੈਰ ਕੋਈ ਚੀਜ਼ ਨਹੀਂ ਜੇ ਆਉਂਦੀ।
ਸਹੀ ਸਹੀ ਗੱਲ ਵੀਰ ਜੀ।
ਜੀ ਜੀ।
ਜੇ ਤੁਸੀਂ ਕਹਿ ਦੋ ਮੁਫਤ, ਮੁਫਤ ਕੋਈ ਨਹੀਂ ਦਿੰਦਾ, ਮੁਫਤ ਸਾਨੂੰ ਵੀ ਨਹੀਂ ਜੇ ਮਿਲਦੀਆਂ।
ਠੀਕ ਹੈ ਵੀਰ ਜੀ।
ਤੇ ਬਾਕੀ ਅਸੀਂ ਤਾਂ ਇੰਨੀ ਗੱਲ ਕਹਿੰਦੇ ਵੀ ਤਸੱਲੀ ਆਪਣੀ ਫੁੱਲ ਕਰੋ।
ਠੀਕ ਹੈ ਵੀਰ ਜੀ।
ਜਦੋਂ ਤਸੱਲੀ ਹੋ ਜਾਏ ਚੀਜ਼ ਉਦੋਂ ਖੜੋ। ਕਿਉਂ ਭਲਵਾਨ ਸਾਹਿਬ?
ਠੀਕ ਹੈ ਵੀਰ ਜੀ।
ਸਾਫ ਪੰਜਾਬ ਜਿੱਥੇ ਮਰਜ਼ੀ।
ਬਿਲਕੁਲ ਬਿਲਕੁਲ ਜੀ।
ਤੇ ਠੀਕ ਹੈ ਜੀ, ਧੰਨਵਾਦ ਹੈ।
ਸਾਰਿਆਂ ਦਾ ਧੰਨਵਾਦ ਵੀਰ ਜੀ ਵੀਡੀਓ ਵੇਖਣ ਦਾ, ਤੇ ਵੱਧ ਤੋਂ ਵੱਧ ਵੀਰ ਜੀ ਫੋਲੋ ਤੇ ਸਬਸਕ੍ਰਾਈਬ ਚੈਨਲ ਨੂੰ ਕਰਨਾ।
ਉਹ ਤੁਹਾਡੀ ਮਰਜ਼ੀ ਜੀ, ਫੋਲੋ ਦੀ ਆਪਾਂ ਨੂੰ ਲੋੜ ਨਹੀਂ, ਮਹਾਰਾਜ ਕਰੀ ਜਾਂਦਾ।
ਹਾਂਜੀ ਹਾਂਜੀ ਹਾਂਜੀ। ਬਸ ਬਸ ਬਸ।
ਸਹੀ ਗੱਲ ਕਿ ਨਹੀਂ? ਕਿ ਆਪਾਂ ਸਾਫ ਸੁਥਰਾ ਕੰਮ ਕਰਾਂਗੇ, ਆਪਾਂ ਨੂੰ ਘਾਟਾ ਨਹੀਂ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਵੀਰ ਜੀ।
ਆਪਾਂ ਕੱਲ ਵੀ ਪਰ ਵੀਡੀਓ ਲਗਾਤਾਰ ਹੀ ਪਾਉਂਦੇ ਆ, ਮਾਲ ਸੇਲ ਹੋਈ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਕਿ ਨਹੀਂ?
ਬਿਲਕੁਲ ਬਿਲਕੁਲ ਵੀਰ ਜੀ।
ਹਾਂ।
ਹਾਂਜੀ, ਚਲੋ ਠੀਕ ਹੈ ਵੀਰ ਜੀ।
ਤੇ ਵੇਖ ਲਓ, ਇਦਾਂ ਇਦਾਂ ਦੇ ਟੌਪ ਟੌਪ ਦੇ ਨਗੀਨੇ ਲੈਣੇ ਆ ਤਾਂ ਸੰਪਰਕ ਕਰ ਲਓ।
ਬਿਲਕੁਲ ਬਿਲਕੁਲ ਜੀ।
ਨੀਲੀ ਦੀ ਜਿਹਨੇ ਲੈਣੀ ਆ, ਬਸ ਇੱਕੋ ਕਮੀ ਆ, ਭਾਅ ਵੀ ਇਹਦਾ ਜਾਇਜ਼ ਹੋਊਗਾ, ਇਹ ਨਾ ਕਿ ਉਹ ਵੀ ਭਾਅ ਨਹੀਂ ਕੀਤਾ ਰੇ, ਪਤਾ ਨਹੀਂ ਕਿੱਡਾ ਕੁ ਵੱਡਾ, ਛੋਟਾ ਹੀ ਭਾਅ ਜੇ।
ਟੌਪ ਦੇ ਨਗੀਨੇ ਤੇ ਨਿੱਕੇ ਨਿੱਕੇ ਭਾਅ ਫੁੱਟ ਦੀ। ਅੱਛਾ ਅੱਛਾ।
ਤੇ ਬਾਕੀ ਵੇਖ ਲਓ ਟੌਪ ਦਾ ਨਗੀਨਾ, ਮੇਰੇ ਖਿਆਲ ਨਾਲ 15 ਕਿਲੋ ਦੁੱਧ ਦੀ ਆਪਾਂ ਨੂੰ ਗਾਰੰਟੀ ਦਿੱਤੀ ਬੰਦਿਆਂ।
ਹਾਂਜੀ। ਠੀਕ ਠੀਕ।
ਤੇ ਸਾਡਾ ਤਾਂ ਮੰਨਦੇ ਆ ਵੀ ਕਿਸੇ ਨੂੰ ਦੁੱਧ ਚਵਾਈਏ, ਹਲੇ ਤਾਂ ਬੋਲੇ ਤੇ ਆ ਯਾਰ।
ਠੀਕ ਠੀਕ।
ਕਿਉਂ ਭਲਵਾਨ ਸਾਹਿਬ?
ਸਹੀ ਗੱਲ।
ਵੇਖੋ ਹੈਗੀ ਕਿ ਨਹੀਂ ਚੀਜ਼?
ਸਹੀ ਗੱਲ।
ਵੇਖੋ ਫੇਸ ਫੇਸ ਆ, ਕੱਟੀ ਕੱਟੀ ਆ।
ਸਹੀ ਗੱਲ। ਸਹੀ ਗੱਲ।
ਬੰਦੇ ਨੇ ਪੈਸੇ ਮੰਗ ਲਏ ਸੀ, ਫਿਰ ਸਲਾਹ ਬਦਲ ਲਈ, ਤੁਸੀਂ ਨਾਲ ਹੋਏ ਆਖਿਆ ਕੱਟੀ ਖੜਨੀ ਆ।
ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਵੀਰ ਜੀ, ਇਹ ਖੜਨੀ ਖੜਨੀ।
ਫਿਰ ਕਹਿੰਦਾ ਸਲਾਹ ਬਦਲ ਗਈ ਆ। ਮੈਂ ਤੂੰ ਪੈਸੇ ਦੱਸ, ਸਲਾਹਾਂ ਨਾ ਦੱਸ ਹੁਣ।
ਸਲਾਹ ਬਦਲ, ਪੈਸੇ ਦੱਸ। ਹਾਂ, ਮੈਂ ਵੀ ਆਖਿਆ ਵੀ ਕੱਟਾ ਬੱਚਾ ਬੜਾ ਵਧੀਆ ਪਾਉਂਦੀ ਬੱਚੇ।
10,000 ਦਾ ਬੱਚਾ ਰੱਖਦਾ ਜੀ ਸਾਡੇ ਕੋਲ, ਲਾਹੌਰੀ ਬੋਲਦਾ ਜੇ ਕੱਟਾ, ਵਿਖਾਲ ਦੋ।
ਰੱਖਦਾ ਰੱਖਦਾ, ਸਹੀ ਗੱਲ। ਲਾਹੌਰੀ ਬੋਲਦਾ, ਸਹੀ ਗੱਲ ਵੀਰ ਜੀ। ਵੇਖੋ ਜੀ, ਟੇਢੇ ਕੱਟ ਦੇ ਵਿੱਚ।
10,000 ਦਾ ਬੰਦਾ ਸਾਡੇ ਕੋਲ ਮਾਲੀ ਕੱਟਾ ਹੀ ਰੱਖਦਾ ਸੀ ਵੀ ਜੰਮਦਾ ਹੀ ਮੈਂ ਆਪੇ ਪਾਲ ਲੂੰਗਾ।
ਠੀਕ।
ਇੱਧਰ ਪਿੱਛੇ ਕਰਕੇ ਵਿਖਾ ਲਓ, ਫੁੱਲ ਨਿਸ਼ਾਨੀਆਂ ਜੀ ਵਿਖਾ ਲਓ।
ਹਾਂ। ਓਕੇ।
ਵੇਖੋ, ਬਹੁਤ ਟੌਪ ਦਾ ਬੱਚੇ ਲਾਉਂਦੀ ਆ ਝੋਟੀ।
ਹਾਂਜੀ ਹਾਂਜੀ।
ਜਿਹਨੇ ਬੱਚੇ ਲੈਣ ਲਈ ਲੈਣੀ ਆ ਜਾਂ ਉਦਾਂ ਤੇ ਵੇਖਿਓ ਵੀਰ ਜੀ।
ਹਾਂਜੀ ਹਾਂਜੀ।
ਠੀਕ ਆ ਪਹਿਲਵਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।